ਦੋਸਤੋ, ਆਪਾਂ ਪਹੁੰਚ ਗਏ ਧੰਨ ਧੰਨ ਬਾਬਾ ਸਿਧਾਣਾ ਸਿੰਘ ਸ਼ਹੀਦ ਉਹਨਾਂ ਦੇ ਗੁਰਦੁਆਰਾ ਸਾਹਿਬ। ਆ ਮੂਹਰੇ ਆ ਗਈ ਪਾਰਕਿੰਗ, ਆ ਗਿਆ ਮੇਨ ਗੇਟ ਦਰਬਾਰ ਸਾਹਿਬ ਦਾ। ਤੇ ਇੱਥੋਂ ਆਪਾਂ ਜੋੜਾ ਘਰ 'ਚ ਹੋ ਕੇ ਜੋੜੇ ਲਾਹ ਕੇ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਸਾਹਮਣੇ ਲੰਗਰ ਸਾਹਿਬ ਰਹਿ ਗਿਆ ਖੱਬੇ ਪਾਸੇ, ਸੱਜੇ ਪਾਸੇ ਸਰੋਵਰ ਆ ਗਿਆ। ਹੁਣ ਆਪਾਂ ਟੇਕਾਂਗੇ ਮੱਥਾ ਦਰਬਾਰ ਸਾਹਿਬ 'ਚ। ਕਰੋ ਤੁਸੀਂ ਵੀ ਦਰਸ਼ਨ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ। ਵਾਹਿਗੁਰੂ। ਨਾਲ ਹੀ ਆਪਾਂ ਹੁਕਮਨਾਮਾ ਸਾਹਿਬ ਲੈ ਲਿਆ। ਹੁਕਮਨਾਮਾ ਸਾਹਿਬ ਲੈਣ ਤੋਂ ਬਾਅਦ ਹੁਣ ਆਪਾਂ ਜਾਵਾਂਗੇ ਦਰਬਾਰ ਸਾਹਿਬ। ਦਰਬਾਰ ਸਾਹਿਬ ਦੀ ਮੇਨ ਐਂਟਰੀ, ਆਪਾਂ ਪਹੁੰਚ ਗਏ ਦਰਬਾਰ ਸਾਹਿਬ। ਕਰੋ ਤੁਸੀਂ ਵੀ ਦਰਸ਼ਨ। ਸੱਚਖੰਡ ਵਸੈ ਨਿਰੰਕਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਤਮਸਤਕ ਹੋਏ। ਦਸ ਮਿੰਟ ਬੈਠ ਕੇ ਆਪਾਂ ਆ ਗਏ ਬਾਹਰ ਸਰੋਵਰ ਤੇ, ਨਾਲ ਹੀ ਆ ਗਿਆ ਦੀਵਾਨ ਹਾਲ, ਗੁਰੂ ਘਰ ਮੇਨ ਧੰਨ ਧੰਨ ਬਾਬਾ ਸਿਧਾਣਾ ਸਿੰਘ ਜੀ ਸ਼ਹੀਦ। ਇਹ ਦੋਸਤੋ ਪਿੰਡ ਸ਼ੇਰੋਂ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੌਜੂਦ ਹੈ। ਬਿਲਕੁਲ ਹਾਈਵੇ ਦੇ ਉੱਪਰ ਹੈ, ਬਠਿੰਡਾ ਅੰਮ੍ਰਿਤਸਰ ਹਾਈਵੇ ਦੇ ਤਰਨਤਾਰਨ ਟੋਲ ਤੋਂ ਟੱਪਣ ਸਾਰ ਹੀ ਆ ਜਾਂਦਾ ਖੱਬੇ ਪਾਸੇ ਸ਼ੇਰੋਂ ਪਿੰਡ ਤੇ। ਤੁਸੀਂ ਵੀ ਜ਼ਰੂਰ ਦਰਸ਼ਨ ਕਰਿਓ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।